ਪਿਆਰੀ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਨਾਨਕ ਪਿਤਾ ਜੀ ਗੌੜੀ ਰਾਗ ਵਿੱਚ ਨਿੱਕੀ ਜਿਹੀ ਤੁਕ ਵਿੱਚ ਸਿਰਫ ਚਾਰ ਸ਼ਬਦ ਹੀ ਹਨ। ਜੈਸਾ ਸੇਵੈ ਤੈਸੋ ਹੋਏ। ਲਿਖ ਕੇ ਦੱਸ ਦਿੱਤਾ ਹੈ ਕਿ ਜਿਸ ਤਰ੍ਹਾਂ ਦਾ ਕੋਈ ਸੇਵਦਾ ਹੈ, ਸੇਵ ਤੋਂ ਭਾਵ ਹੈ ਜਿਸ ਤਰ੍ਹਾਂ ਦਾ ਕੋਈ ਵਿਚਾਰ ਬਣਾਉਂਦਾ ਹੈ ਜਾਂ ਕੋਈ ਵੀ ਕਰਮ ਕਰਦਾ ਹੈ, ਉਸ ਤਰ੍ਹਾਂ ਦੀ ਧਾਰਨਾ ਬਣਾ ਕੇ ਮਨ ਵਿੱਚ ਰੱਖ ਕੇ ਚਾਹੇ ਕਿਸੇ ਵੀ ਚੀਜ਼ ਦੀ, ਉਸ ਤਰ੍ਹਾਂ ਦਾ ਹੀ ਉਸ ਨੂੰ ਫਲ ਮਿਲਦਾ ਹੈ। ਜੇ ਅਸੀਂ ਸਿਮਰਨ ਕਰਦੇ ਹਾਂ, ਈਸ਼ਵਰ ਦੇ ਨਾਮ ਨੂੰ ਵਾਰ-ਵਾਰ ਜਪਦੇ ਹਾਂ, ਯਾਦ ਕਰਦੇ ਹਾਂ, ਤਾਂ ਸਾਨੂੰ ਉਸ ਦਾ ਫਲ ਕੀ ਮਿਲਦਾ ਹੈ? ਸੁੱਖ, ਆਨੰਦ, ਤ੍ਰਿਪਤੀ, ਸ਼ਾਂਤੀ ਤੇ ਹੋਰ ਬੜਾ ਕੁਝ। ਜੇ ਕੋਈ ਮਨੁੱਖ ਰੋਜ਼ਾਨਾ ਇੱਕ ਸੇਬ ਖਾਂਦਾ ਹੈ ਤਾਂ ਉਸ ਦੀ ਸਿਹਤ ਚੰਗੀ ਹੋਣ ਲੱਗਦੀ ਹੈ। ਉਸ ਵਿੱਚ ਸੇਬ ਵਾਲੇ ਗੁਣ, ਵਿਟਾਮਿਨਸ, ਮਿਨਰਲਸ, ਤਾਕਤ ਉਹ ਆਉਂਦੇ ਹਨ। ਜੇ ਕੋਈ ਨਫ਼ਰਤ ਮਨ ਵਿੱਚ ਕਿਸੇ ਪ੍ਰਤੀ ਰੱਖਦਾ ਹੈ ਜਾਂ ਘਿਰਣਾ ਕਰਦਾ ਹੈ, ਤਾਂ ਉਸਦੇ ਜੀਵਨ ਵਿੱਚ ਨਿਘਾਰ ਦਾ ਆਉਣਾ, ਆਚਰਣ ਦਾ ਪਤਨ ਹੋਣਾ ਲਾਜ਼ਮੀ ਹੈ ਤੇ ਸਰੀਰ ਅਤੰਦਰੁਸਤ ਹੋਣਾ ਜਾਂ ਬਿਮਾਰ ਹੋ ਜਾਣਾ ਇਸ ਦਾ ਫਲ ਹੈ। ਸ਼ਬਦ ਇਹ ਛੋਟਾ ਜਿਹਾ ਹੈ, ਸੇਵ, ਸੇਵਨਾ, ਸੇਵੈ, ਪਰ ਅਰਥ ਡੂੰਘਾਈ ਵਿੱਚ ਤੀਰ ਮਾਰਦੇ ਹਨ। ਤਾਂ ਫਿਰ ਅਸੀਂ ਆਪਣੇ ਜੀਵਨ ਦਾ ਆਧਾਰ ਸੱਚੇ ਕਰਮ, ਸੱਚੇ ਗੁਣਾਂ ਨੂੰ ਮੁੱਖ ਰੱਖ ਕੇ ਹੀ ਜ਼ਿੰਦਗੀ ਨੂੰ ਸੇਵਨਾ ਹੈ। ਬਦਲੇ ਵਿੱਚ ਸਭ ਕੁਝ ਚੰਗਾ ਹੀ ਚੰਗਾ ਹੋਣਾ ਹੈ। ਗੁਰੂ ਜੀ ਕਹਿੰਦੇ ਹਨ, ਜਿਹਾ ਬੀਜੈ ਸੋ ਲੁਣੈ, ਕਰਮਾ ਸੰਦੜਾ ਖੇਤ। ਵਿਚਾਰਨ ਨਾਲ ਸਮਝ ਆਉਂਦੀ ਹੈ ਕਿ ਇਹ ਪੱਕਾ ਹੈ, ਮੈਂ ਜੋ ਕੁਝ ਕਰਾਂਗਾ ਉਸ ਦਾ ਫਲ ਮੈਨੂੰ ਉਸੇ ਮੁਤਾਬਕ ਹੀ ਮਿਲਣਾ ਹੈ, ਉਸ ਦੇ ਵਿਪਰੀਤ ਨਹੀਂ। ਗੁਰੂ ਪਿਆਰਿਓ, ਬਾਣੀ ਤਾਂ ਕੁੱਜੇ ਵਿੱਚ ਸਮੁੰਦਰ ਹੈ। ਜਿਵੇਂ ਜਿਵੇਂ ਅਸੀਂ ਸੁਣਦੇ ਹਾਂ, ਪੜ੍ਹਦੇ ਹਾਂ, ਵਿਚਾਰਦੇ ਹਾਂ, ਤਾਂ ਵਿੱਚੋਂ ਗਿਆਨ ਅਤੇ ਆਨੰਦ ਮਿਲਦਾ ਹੈ। ਮੈਂ ਤੇ ਤੁਸੀਂ ਕਿਉਂ ਨਾ ਅੱਜ ਹੀ, ਹੁਣੇ ਹੀ ਈਸ਼ਵਰ ਦੇ ਨਾਮ ਦਾ ਸੇਵਨ ਵੱਧ ਤੋਂ ਵੱਧ ਕਰਨਾ ਸ਼ੁਰੂ ਕਰੀਏ। ਸੁੱਖਾਂ ਦੀ ਪਗਡੰਡੀ ਤੇ ਪੈ ਜਾਵਾਂਗੇ ਤਾਂ ਜੀਵਨ ਦਾ ਅਨਮੋਲ ਨਜ਼ਾਰਾ ਸਾਹਮਣੇ ਦਿਸਦਾ ਨਜ਼ਰ ਆਵੇਗਾ। ਦਾਸ ਦਵਿੰਦਰਜੀਤ ਸਿੰਘ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।